ਹਾਂਜੀ ਦੋਸਤੋ, ਅੱਜ ਆਪਣੇ ਕੋਲ ਆਇਆ ਹੈਗਾ 855 ਟਰੈਕਟਰ। ਇਹਦੇ ਆਪਾਂ ਮਗਰਾੜ ਕੀਤੇ ਹੋਏ ਸੀਗੇ 2 ਸਾਲ ਪਹਿਲਾਂ, ਉਹਨਾਂ ਤੋਂ ਆਪਾਂ ਪ੍ਰਿੰਟ ਉਤਾਰਨੇ ਨੇ। ਲਓ ਜੀ ਦੇਖੋ, ਇਹ ਪ੍ਰਿੰਟ ਉਤਾਰ ਕੇ ਆਪਾਂ ਨਵੇਂ ਪ੍ਰਿੰਟ ਇਹਦੇ ਉੱਤੇ ਲਵਾਉਣੇ ਨੇ। ਤੇ ਟੇਪ ਇੰਨੀ ਵਧੀਆ ਸੀਗੇ, ਜਦੋਂ ਆਪਾਂ ਲਾਈ ਤਾਂ ਬਿਲਕੁਲ ਵੀ ਗਮ ਨਹੀਂ ਛੱਡਿਆ ਟੇਪ ਨੇ। ਤੁਸੀਂ ਚੈੱਕ ਕਰ ਸਕਦੇ ਹੋ ਇਸ ਚੀਜ਼ ਨੂੰ। ਲਓ ਜੀ, ਪੇਪਰ ਉਤਰ ਗਿਆ ਤੇ ਦੂਜੇ ਮਗਰਾੜ ਦਾ ਉਤਰਿਆ ਹੋਇਆ ਬਿਲਕੁਲ ਸਾਫ਼। ਤੇ ਨਵੇਂ ਪ੍ਰਿੰਟ ਬਣ ਕੇ ਰੈਡੀ ਨੇ। ਸ਼ੇਰ ਦੇ ਜਿਹੜੇ ਫੇਸ ਵਾਲੇ ਪ੍ਰਿੰਟ ਨੇ, ਉਹ ਆਪਾਂ ਇਹਦੇ ਉੱਤੇ ਲਗਾਵਾਂਗੇ। ਪ੍ਰਿੰਟ ਰੈਡੀ ਹੈ ਤੇ ਪ੍ਰਿੰਟ ਆਪਾਂ ਲੈਮੀਨੇਸ਼ਨ ਕਰਕੇ ਸਾਰੇ ਪ੍ਰਿੰਟ ਲਗਾਵਾਂਗੇ। ਲਓ ਜੀ, ਪ੍ਰਿੰਟ ਲੈਮੀਨੇਸ਼ਨ ਹੋ ਚੁੱਕੇ ਨੇ ਤੇ ਲਗਾਉਣ ਵਾਸਤੇ ਰੈਡੀ ਨੇ।
ਹਾਂਜੀ, ਹੁਣ ਆਪਾਂ ਇਹਨਾਂ ਪ੍ਰਿੰਟਾਂ ਨੂੰ ਟਰੈਕਟਰ 'ਤੇ ਲਗਾਵਾਂਗੇ। ਲਓ ਜੀ, ਲਗਾਉਣ ਦੀ ਤਿਆਰੀ। ਤੇ ਇਹਨਾਂ ਪ੍ਰਿੰਟਾਂ ਨੂੰ ਆਪਾਂ ਪਾਣੀ ਨਾਲ ਲਗਾਵਾਂਗੇ ਤਾਂ ਕਿ ਆਸਾਨੀ ਨਾਲ ਲੱਗ ਜਾਣ। ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਬਿਲਕੁਲ ਹਾਈ ਕੁਆਲਿਟੀ ਦੇ ਪ੍ਰਿੰਟ ਹੋਣਗੇ। ਤੁਸੀਂ ਸਾਨੂੰ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰਕੇ ਪ੍ਰਿੰਟ ਘਰ ਬੈਠੇ ਵੀ ਮੰਗਵਾ ਸਕਦੇ ਹੋ। ਬਿਲਕੁਲ ਇਹੀ ਸੇਮ ਕੁਆਲਿਟੀ ਹੋਊਗੀ, ਕੁਆਲਿਟੀ ਨਾਲ ਕੋਈ ਵੀ ਮੰਨ ਲਓ ਕੰਪੇਅਰ ਨਹੀਂ ਕੀਤਾ ਜਾਂਦਾ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਅੱਜ ਦਾ ਕੰਮ ਹੋ ਗਿਆ ਆਪਣਾ ਕੰਪਲੀਟ। ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਇਸ ਤਰ੍ਹਾਂ ਦੀ ਕੋਈ ਵੀ ਮੋਡੀਫਿਕੇਸ਼ਨ ਕਰਵਾਉਣ ਲਈ, ਪ੍ਰਿੰਟ ਕਢਵਾਉਣ ਲਈ। ਤੁਸੀਂ ਸਾਡੀ ਸ਼ੋਪ 'ਤੇ ਆ ਕੇ ਵਿਜ਼ਿਟ ਕਰਕੇ ਵੀ ਕੰਮ ਕਰਵਾ ਸਕਦੇ ਹੋ। ਹਾਂਜੀ, ਸਾਡੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ ਤੇ ਫੇਸਬੁੱਕ ਪੇਜ ਨੂੰ ਕਰ ਲਓ ਲਾਈਕ। ਧੰਨਵਾਦ ਜੀ।